ਸਾਵਧਾਨ, ਵਿਸ਼ਰਾਮ। ਪ੍ਰੇਅਰ ਪੋਜੀਸ਼ਨ, ਹੱਥ ਜੋੜੋ, ਤਾੜੀ ਨਾ ਮਾਰੋ, ਅੱਖਾਂ ਬੰਦ ਕਰ ਲਓ, ਕੁੜੀ ਅੱਖਾਂ ਬੰਦ ਕਰ ਲੈ। ਸਪਰਾ ਸਪਰਾ ਕੀ ਹੈ? ਹਲੋ ਬਾਈ, ਸਭ ਤੋਂ ਸ਼ੁਰੂ ਕਰਾਂਗੇ, ਸ਼ੁਰੂ ਕਰ। ਸਾਵਧਾਨ, ਵਿਸ਼ਰਾਮ, ਸਾਵਧਾਨ, ਵਿਸ਼ਰਾਮ। ਅਗਲਾ ਕੀ ਪ੍ਰੋਗਰਾਮ ਹੈ? ਸਹੁੰ ਚੁਕਾ ਦਿਓ। ਮੈਂ ਪ੍ਰਣ ਕਰਦਾ ਹਾਂ।
ਮੈਂ ਪ੍ਰਣ ਕਰਦੀ ਹਾਂ। ਮੈਂ ਪ੍ਰਣ ਕਰਦੀ ਹਾਂ। ਮੈਂ ਕਦੇ ਝੂਠ ਨਹੀਂ ਬੋਲਾਂਗੀ। ਮੈਂ ਕਦੇ ਝੂਠ ਨਹੀਂ ਬੋਲਾਂਗੀ। ਵੱਡਿਆਂ ਦਾ ਸਤਿਕਾਰ ਕਰਾਂਗੀ। ਵੱਡਿਆਂ ਦਾ ਸਤਿਕਾਰ ਕਰਾਂਗੀ। ਛੋਟਿਆਂ ਨਾਲ ਪਿਆਰ ਕਰਾਂਗੀ। ਛੋਟਿਆਂ ਨਾਲ ਪਿਆਰ ਕਰਾਂਗੀ। ਵਾਤਾਵਰਨ ਦੀ ਰੱਖਿਆ ਕਰਾਂਗੀ। ਵਾਤਾਵਰਨ ਦੀ ਰੱਖਿਆ ਕਰਾਂਗੀ। ਨਸ਼ਿਆਂ ਤੋਂ ਦੂਰ ਰਹਾਂਗੀ। ਨਸ਼ਿਆਂ ਤੋਂ ਦੂਰ ਰਹਾਂਗੀ। ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਾਂਗੀ। ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਾਂਗੀ। ਮੈਂ ਆਪਣਾ ਆਲਾ ਦੁਆਲਾ ਸਾਫ਼ ਰੱਖਾਂਗੀ।
ਸਿੱਧੀਆਂ ਲਾਈਨਾਂ, ਸਿੱਧੀਆਂ ਨੇ।
ਮੈਂ ਆਪਣੇ।
ਬਸ ਕਰੋ, ਹੱਥ ਹੇਠਾਂ। ਇਲੈਕਸ਼ਨ ਦਾ ਟਾਈਮ ਹੈ, ਬਾਹਲੇ ਨਾਰੇ ਨਹੀਂ ਲਾਉਣੇ ਹੈਗੇ। ਹੇਠਾਂ ਕਰ ਲਓ ਹੱਥ, ਬੈਠ ਜਾਓ। ਪੈਣ ਤੋਂ ਪਹਿਲਾਂ, ਰੋਟੀ ਖਾਣ ਤੋਂ ਪਹਿਲਾਂ ਇਸ਼ਨਾਨ ਕਰਨਾ ਤੁਸੀਂ। ਪਾਣੀ ਵੱਧ ਤੋਂ ਵੱਧ ਪੀਣਾ, ਬਰਫ਼ ਵਾਲਾ ਪਾਣੀ ਨਹੀਂ ਪੀਣਾ ਹੈਗਾ। ਕੋਲਡ ਡਰਿੰਕ ਹੈ ਜਿਹੜਾ, ਜਿਹਨੂੰ ਬਰਤਾ ਕਹਿੰਦੇ ਹੋ ਤੁਸੀਂ, ਠੰਡਾ ਕਹਿੰਦੇ ਹੋ, ਉਹ ਘੱਟ ਪੀਆ ਕਰੋ। ਉਹਦੇ ਵਿੱਚ ਬੜਾ ਭੈੜਾ ਐਸਿਡ ਹੈ। ਉਹ ਸ- ਜਿਹੜਾ ਆਪਣਾ ਸਰੀਰ ਹੈ, ਆਪਣੇ ਸਰੀਰ ਦੇ ਵਿੱਚ ਬਹੱਤਰ ਪਰਸੈਂਟ ਪਾਣੀ ਆ। ਕਿੰਨੇ ਪਰਸੈਂਟ ਪਾਣੀ ਆ? ਬਹੱਤਰ ਪਰਸੈਂਟ ਪਾਣੀ ਆ। ਬਾਕੀ ਕਿੰਨਾ ਰਹਿ ਗਿਆ? ਕਿੰਨਾ ਰਹਿ ਗਿਆ ਬਾਕੀ? ਅਠਾਈ ਰਹਿ ਗਿਆ। ਅਠਾਈ ਪਰਸੈਂਟ ਜਿਹੜਾ, ਬਾਈ ਪਰਸੈਂਟ ਕੀ ਆ? ਬਾਈ ਪਰਸੈਂਟ ਕੀ ਆ? ਲੂਣ। ਲੂਣ ਲੂਣ ਨਹੀਂ ਹੈਗਾ। ਆਪਣਾ ਸਰੀਰ ਆ ਜਿਹੜਾ ਮਿੱਟੀ, ਪਾਣੀ ਤੇ ਹਵਾ ਦਾ ਬਣਿਆ ਹੋਇਆ, ਤਿੰਨ ਚੀਜ਼ਾਂ ਦਾ ਬਣਿਆ ਨਾ। ਹਵਾ ਆਪਾਂ ਸਾਹ ਲੈਂਦੇ ਹਾਂ, ਆਕਸੀਜਨ। ਇਸ ਕਰਕੇ ਪਾਣੀ ਵੱਧ ਮਾਤਰਾ ਦੇ ਵਿੱਚ ਆ ਆਪਣੇ ਸਰੀਰ ਦੇ ਵਿੱਚ। ਤੇ ਤੁਸੀਂ ਕੋਲਡ ਡਰਿੰਕ ਘੱਟ ਤੋਂ ਘੱਟ ਪੀਣਾ। ਤੁਹਾਨੂੰ ਸਵਾਦ ਲੱਗਦਾ ਹੈ, ਬਹੁਤ ਜ਼ਿਆਦਾ ਜੀ ਕਰਦਾ ਹਰ ਇੱਕ ਦਾ, ਮੇਰਾ ਵੀ ਜੀ ਕਰਦਾ ਪੀਣ ਨੂੰ, ਪਾਣੀ ਨਾਲੋਂ ਵਧੀਆ ਲੱਗਦਾ ਉਹ, ਪਰ ਉਹ ਮਾੜਾ ਸਰੀਰ ਦੇ ਲਈ। ਜਿਹੜੀ ਬਰਫ਼ ਹੈ, ਬਰਫ਼ ਕਿੱਥੇ? ਬਰਫ਼ ਨੂੰ ਹੱਥ ਲਾਇਆ ਤੁਸੀਂ? ਕਿਉਂ ਲਾਇਆ? ਕਿੱਥੇ ਕੱਢੀ ਸੀ ਉਹ? ਬਰਫ਼ ਨੂੰ ਹੱਥ ਲਾਇਓ, ਠੰਡੀ ਠੰਡੀ ਲੱਗਦੀ ਹੈ ਨਾ ਉਹ। ਉਹਨੂੰ ਤੁਸੀਂ ਦੋ ਮਿੰਟ ਹੱਥ 'ਚ ਰੱਖ ਨਹੀਂ ਸਕਦੇ, ਹੱਥ ਠਾਰ ਦੂਗੀ ਉਹ, ਪਰ ਉਹ ਗਰਮ ਹੈਗੀ। ਕੀ ਆ ਉਹ? ਜਿਹੜੀ ਚਾਹ ਹੈ, ਧੋਇਆ ਆ ਕੁਰਤਾ ਨੂੰ ਸਵਾਰ ਕੇ ਧੋ ਗਿਆ ਮੇਰੇ ਯਾਰ, ਐ ਨਹੀਂ ਗੱਲ ਬਣਨੀ, ਪਤਾ ਲੱਗਣਾ ਚਾਹੀਦਾ। ਹਾਂ, ਲੈ ਜਾ ਘੜੀਸ ਕੇ ਫੜ ਕੇ, ਮੈਂ ਟੂਟੀ 'ਚ ਧੋ ਲਿਆ ਸਮਾਰ ਕੇ। ਕੱਲ ਤੋਂ ਜਿਹੜਾ ਬੱਚਾ ਨਹੀਂ ਨਹਾ ਕੇ, ਉਹਨੂੰ ਨਵਾਇਆ ਜਾਊਗਾ ਇੱਥੇ, ਉਹ ਬੱਠਲਾਂ ਦੇ ਸਾਰਿਆਂ ਦੇ ਸਾਹਮਣੇ। ਤੇ ਆਪਦਾ ਗੌਰ ਕਰ ਲਿਓ। ਤੇ ਉਹ ਕੀ ਹੈ? ਬਰਫ ਹੈ ਜਿਹੜੀ, ਉਹ ਉਹਦੀ ਤਸੀਰ ਹੈ ਜਿਹੜੀ, ਉਹ ਗਰਮ ਹੈ। ਬਰਫ ਹਮੇਸ਼ਾ ਗਰਮ ਗਰਮ ਹੈ ਤੇ ਜਿਹੜੀ ਚਾਹ ਹੈ ਉਹ ਠੰਡੀ ਆ। ਚਾਹ ਕੀ ਹੈ? ਚਾਹ ਦੇਖਣ ਨੂੰ ਗਰਮ ਲੱਗਦੀ ਹੈ, ਠੰਡੀ ਆ। ਆਪਾਂ ਜਦੋਂ ਮੱਚ ਜਾਂਦਾ ਕੋਈ ਉਹਦੇ ਉੱਤੇ।